ਅਮਰਤਪਾਲ ਸਿੰਘ ਮਖੜੂ ਜੀ ਅਮਰਤਪਾਲ ਸਾਹਿਬ ਜਿਹੜੀ ਅੱਗ ਲੱਗੀ ਆ ਕੀ ਕਾਰਨ ਇਹ ਅੱਗ ਲੱਗਣ ਦੇ ਇਹ ਮਹਾਰਾਜ ਬਿਜਲੀ ਬੋਰਡ ਦੀ ਨਕਾਮੀਆਂ ਨੇ ਉਹਨਾਂ ਨੇ ਨਾ ਤਾਰਾਂ ਢਿੱਲੀਆਂ ਸੀਗੀਆਂ ਤੇ ਉਹਦੇ ਨਾਲ ਕੁਝ ਨਿੰਗੇ ਰਹੀ ਸੀਗੀ ਉਹਦੇ ਨਾਲ ਟੱਚ ਹੋ ਕੇ ਸੰਬਾਰਕ ਹੋ ਗਈਆਂ ਤੇ ਇਹਨੂੰ ਟਰਾਲੀ ਨੂੰ ਅੱਗ ਲੱਗ ਗਈ ਕਿੰਨਾ ਕ ਨੁਕਸਾਨ ਹੋਇਆ ਇੱਥੇ ਤਕਰੀਬਨ ਲਗਭਗ 2.5 ਤੋਂ 3 ਲੱਖ ਦਾ ਜੀ ਤੇ ਇਹਨੂੰ ਬੁਝਾਉਣ ਲਈ ਫਾਇਰ ਵਿਗਟ ਨੂੰ ਫੋਨ ਫਾਨ ਕੀਤਾ ਦੋ ਸਮਰਾਲੇ ਤੋਂ ਫਾਇਰ ਵਿਗਟ ਆਈਆਂ ਜਿਹੜੀ ਪਹਿਲਾਂ ਆਈ ਸੀ ਉਹਦੇ ਸਾਡੇ ਕੋਲ ਵੀਡੀਓ ਪਈਆਂ ਨੇ ਬਗਾਏ ਦਾ ਪਾਏ ਨੇ ਪਾਪ ਜਮੇ ਲੀਕ ਸੀਗੇ ਉਹ ਇਹਨੂੰ ਬੁਝਾਉਣ ਤਾਂ ਕਿਣਗੀ ਸਿਰਫ ਟਰਾਲੀ ਨੂੰ 20% ਪਾਣੀ ਲੱਗੇ ਆ 80% ਪਾਣੀ ਵੈਸੀ ਖਤਮ ਹੋ ਗਿਆ ਟਰਾਲੀ ਲਈ ਜੂਜ ਜਿਹੜਾ ਕੀਤਾ 20% ਕੀਤਾ ਜਿਹੜੀ ਦੂਜੀ ਆਈ ਆਈ ਉਹਨੇ ਆ ਕੇ ਮੜਾ ਮੜਾ ਕੀਤਾ ਉਹ ਮਗਰੋਂ ਗੱਡੀਆ ਵੈਸੀ ਲੀਕ ਜੀ ਥੱਲੇ ਆ ਜਿਹੜਾ ਉਹਦੇ ਮੰਨ ਲਓ ਵਾਲ ਨੇ ਉਹ ਥੱਲੇ ਵੈਸੀ ਲੀਕ ਸੀਗੀ ਉਹਨੇ 50% ਮਸੀ ਪਾਣੀ ਉਹਨੇ ਕੀਤਾ ਤੁਹਾਡੇ ਸਾਹਮਣੇ ਆ 2 ਘੰਟੇ ਤੋਂ ਉੱਤੇ ਹੋ ਗਿਆ ਅੱਗ ਲੱਗੀ ਨੂੰ ਦੋ ਫੈਬ੍ਰਿਕਟ ਆ ਗਈਆਂ 20% ਅੱਗ ਬੁਝੀ ਨਹੀਂ ਹੈਗੀ ਟਰਾਲੀ ਦੀ ਦੋ ਜੇ ਸੀਗੀਆਂ ਲੱਗੀਆਂ ਹੋਈਆਂ ਨੇ ਤਾਂ ਹੋਰੇ ਬਰੇ ਮਾਲ ਕਰ ਰਹੀਆਂ ਨੇ ਤੇ ਇਹ ਕਿੱਥੋਂ ਦੇ ਕਿੱਥੇ ਜਾ ਰਹੀ ਸੀ ਟਰਾਲੀ ਇਹ ਇਹ ਅਸੀਂ ਮਜਾਲੀਆਂ ਡੰਪ ਤੋਂ ਭਰਦੇ ਆ ਤੇ ਰਾਇਪੁਰ ਰਾਣੀ ਜਾਂਦੀ ਹੈ। ਕਾਲੇ ਅੰਬ ਜਾਨੀ ਨੁਕਸਾਨ ਤੋਂ ਤਾਂ ਬਚਾਓ। ਜਾਨੀ ਨੁਕਸਾਨ ਤੋਂ ਬਚਾਓ। ਕੀ ਮੰਗ ਕਰਦੇ ਹੁਣ? ਮੰਗ ਹੀ ਕਰਦੇ ਪ੍ਰਜਾਣ ਨੂੰ ਤੁਸੀਂ ਕਹਿੰਦੇ ਆ ਵੀ ਹਾਂ ਜੇ ਮੰਨ ਲਓ ਕਿ ਇਹ ਕਣਕ ਨੂੰ ਅੱਗ ਲੱਗੀ ਚਲੋ ਟਰਾਲੀ ਦੇ ਕੋਈ ਚੱਕਰ ਨਹੀਂ ਆ ਸਰਜੂ ਆ। ਜੇ ਕਣਕ ਨੂੰ ਅੱਗ ਲੱਗੀ ਕਿੰਨੇ ਸੈਂਕੜੇ ਇੱਕ ਲਖਰਾਬ ਹੋਣਗੇ। ਅੱਗ ਲਗਾਉਣਾ ਕੀ ਬੁਝਾਉਣਗੇ ਕਿਸੇ ਦਾ ਮਕਾਨ ਨੂੰ ਅੱਗ ਲੱਗੀ ਕੀ ਦੀ ਜਾਨ ਬਚਾ ਲੈਣਗੇ ਜਦੋਂ ਇਹ ਸਭੇਕ ਟਰਾਲੀ ਦੇ ਵਿੱਚ ਨਹੀਂ ਅੱਗ ਬੁਝਾ ਸਕਦੇ। ਕਿੰਨੀਆਂ ਗੱਡੀਆਂ ਆਈਆਂ ਨੇ ਹੁਣ ਤੱਕ? ਹੁਣ ਤੱਕ 2 ਆਈਆਂ ਨੇ। ਹੁਣ ਅਸੀਂ ਕੋਈ ਕੋਈ ਗੱਡੀ ਨਹੀਂ ਗਈ ਫੋਨ ਕਰਦੇ ਆ ਆਉਂਦੀ ਆਈ ਆਉਣੀ ਐ 3:20 ਦੇ ਅੱਗੇ ਲੱਗੀ ਆ ਟਾਈਮ ਨੋਟ ਕਰ ਲਉਗੀ ਹੋ ਗਿਆ ਸਿਰਫ ਦੋ ਗੱਡੀਆਂ ਆਈਆਂ ਨੇ ਹੁਣ ਤੱਕ 4:45 ਹੋਣ ਜਾਮ ਨੇ ਹੋਗੇ ਹਾਂਜੀ ਵੀਰ ਜੀ ਕੀ ਨਾਮ ਆ ਜੀ ਮੇਰਾ ਨਾਮ ਹੈ ਜਗਰੂ ਸਿੰਘ ਜਗਰੂ ਜੀ ਕੀ ਹੋਇਆ ਜਿਹੜਾ ਇੱਥੇ ਅੱਗ ਲੱਗੀ ਆ ਕੀ ਕਾਰਨ ਸੀ ਇੱਥੇ ਵੀਰ ਜੀ ਅੱਗ ਲੱਗੀ ਹੋਈ ਸੀ ਐ ਟਰਾਲੀ ਦੀ ਆਪਣੇ ਟਰਾਲੀ ਦੀ ਇਹਨੂੰ ਅੱਗ ਲੱਗੀ ਸੀ ਤਾਰਾਂ ਨਾਲ ਹੀ ਹੈਗੀ ਤੇ ਸਾਨੂੰ ਜਦੋਂ ਫੋਨ ਆਇਆ ਅਸੀਂ ਮੌਕੇ ਤੇ ਪਹੁੰਚੇ ਤੇ 4 ਤੋਂ 5 ਫਰਟ ਐਂਟਰੀ ਇੱਥੇ ਲਾਈ ਲੈ ਹਾਂ ਕਿੱਥੋਂ ਕਿੱਥੋਂ ਮੰਗਾਏ ਗਏ ਨੇ ਇਹੀ ਇੱਕ ਖੰਨੇ ਤੋਂ ਮੰਗਾਏ ਦੋ ਸਮਰਾਲੇ ਦੇ ਸੀ ਹੁਣ ਅੱਗੇ ਤੇ ਸੀਟੀ ਕਿਦਾਂ ਦੀ ਆ ਹੁਣ ਅੱਗੇ ਤੇ ਕੰਟਰੋਲ ਆਈ ਬਾਕੀ ਧੂਆ ਨਿਕਲਦਾ ਇਹ ਤੇ ਹੋਰ ਪਾਣੀ ਮੱਝੂ ਗਈ ਹਜੇ ਹੋਰ ਆਉਣ ਦੀ ਸੁਭਾਵਨਾ ਗੱਡੀਆਂ ਹਾਂਜੀ ਹਾਂ ਗੱਡੀਆਂ ਮੰਗਾਈਆਂ ਹੋਈਆਂ ਨੇ ਫਰਕੇ ਵੀ ਦੁਬਾਰਾ ਆ ਰਹੀਆਂ ਨੇ